ਬਠਿੰਡਾ ਜੀਟੀ ਰੋਡ ਦੇ ਉੱਪਰ ਤੜਕਸਾਰ ਹੋਇਆ ਭਿਆਨਕ ਹਾਦਸਾ। ਤੇਜ਼ ਰਫ਼ਤਾਰ ਕਾਰ ਦਰਖਤ ਦੇ ਨਾਲ ਟਕਰਾਈ, ਬੈਰੀਕੇਡ ਵੀ ਤੋੜੇ। ਕਾਰ ਚਾਲਕ ਜ਼ਖਮੀ, ਇਲਾਜ ਦੇ ਲਈ ਸੰਸਥਾ ਵੱਲੋਂ ਕਰਵਾਇਆ ਗਿਆ ਹਸਪਤਾਲ ਦਾਖਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਜੀਟੀ ਰੋਡ ਨਿਰੰਕਾਰੀ ਭਵਨ ਦੇ ਸਾਹਮਣੇ ਦੀਆਂ, ਜਿੱਥੇ ਕਿ ਅੱਜ ਸਵੇਰੇ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਾ ਟਕਰਾਈ ਅਤੇ ਇਸ ਘਟਨਾ ਦੇ ਵਿੱਚ ਕਾਰ ਚਾਲਕ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਨੂੰ ਸਹਾਰਾ ਜਨ ਸੇਵਾ ਦੇ ਵੱਲੋਂ ਇਲਾਜ ਦੇ ਲਈ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਪਤਾ ਲੱਗਿਆ ਹੈ ਕਿ ਇਹ ਕਾਰ ਚਾਲਕ ਕੋਟ ਫੱਤਾ ਤੋਂ ਕਿਸੇ ਦੀ ਕਾਰ ਮੰਗ ਕੇ ਆਇਆ ਸੀਗਾ ਤਾਂ ਜੀਟੀ ਰੋਡ ਤੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਇਸ ਦੇ ਵੱਲੋਂ ਸੜਕ ਤੇ ਲੱਗੇ ਬੈਰੀਕੇਡ ਅਤੇ ਦਰਖਤ ਵੀ ਪੱਟ ਕੇ ਸੁੱਟ ਦਿੱਤਾ ਗਿਆ ਅਤੇ ਕਾਰ ਚਕਨਾਚੂਰ ਹੋ ਗਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਹਾਦਸੇ ਦੀਆਂ, ਜੋ ਕਿ ਜੀਟੀ ਰੋਡ ਨਿਰੰਕਾਰੀ ਭਵਨ ਦੇ ਸਾਹਮਣੇ ਵਾਪਰਿਆ ਹੈ। ਪੂਰੇ ਮਾਮਲੇ ਦੇ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਨੇ ਕਹਿਣਾ ਹੈ ਕਿ ਕਾਰ ਦੇ ਵਿੱਚ ਇੱਕ ਸ਼ਰਾਬ ਦੀ ਬੋਤਲ ਵੀ ਪਈ ਸੀ ਅਤੇ ਇਸ ਦੇ ਨਾਲ ਹੀ ਕਾਰ ਦੀ ਸਪੀਡ ਵੀ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਜਾਪਦਾ ਹੈ। ਪੂਰੀ ਜਾਣਕਾਰੀ ਦੇਖਦੇ ਹਾਂ ਆਪਾਂ ਇਸ ਰਿਪੋਰਟ ਦੇ ਵਿੱਚ।
ਮੇਰਾ ਨਾਮ ਜੀ ਅਮਨਦੀਪ ਚੌਧਰੀ ਆ, ਮੈਂ ਨਿਰੰਕਾਰੀ ਭਵਨ ਤੇ ਆਈ ਰਹਿੰਦਾ ਜੀ। ਗੇਟ ਤੇ ਮੈਂ ਖੜਾ ਸੀ, ਇੱਥੇ ਡਿਊਟੀ ਕਰਦਾ ਹੁੰਦਾ ਨਾਲ ਹੀ ਜੀ। ਸਵੇਰੇ ਸਵੇਰੇ ਸੰਗਤ ਹੁੰਦੀ ਸਾਡੀ ਸੱਤ ਤੋਂ ਅੱਠ ਵਜੇ ਜੀ, ਠੀਕ ਹੈ ਜੀ।
ਜੀ।
ਤੇ ਗੱਡੀ ਵਾਲਾ ਇਧਰੋਂ ਆਇਆ ਤਕਰੀਬਨ ਸਾਢੇ ਸੱਤ ਵਜੇ ਜੀ, ਪੂਰੀ ਫੁੱਲ ਸਪੀਡ ਤੇ ਜੀ। ਤੇ ਇਧਰੋਂ ਆਉਂਦਿਆਂ ਦੇ ਵਿੱਚ ਗੱਡੀ ਦੇ ਵਿੱਚ ਮਾਰੀ, ਸਾਡੀ ਗੱਡੀ ਖੜੀ ਸੀ ਇੱਕ ਹੀ, ਉਹਦੀ ਸਾਈਡ ਤੇ ਵੱਜੀ। ਅੱਗੇ ਆ ਲੋਹੇ ਦੇ ਤੇ ਬੈਰੀਅਰ ਜਿਹਾ ਦੇਖੋ ਜੀ, ਇਹਨਾਂ ਵਿੱਚ ਵੱਜ ਕੇ ਦਸ ਚ ਮਾਰੀ ਜੀ।
ਜੀ।
ਪੂਰਾ ਫੱਟੜ ਹੋ ਗਿਆ ਬੰਦਾ ਜੀ, ਪੂਰਾ ਫੁੱਲ, ਲੱਤ ਲੁੱਤ, ਬਾਂਹ ਬੂਹ, ਮੂੰਹ ਸਿਰ ਤੇ ਚੰਗੀ ਤਰ੍ਹਾਂ ਸੱਟਾਂ ਵੱਜੀਆਂ ਉਹਦੇ ਜੀ। ਮਤਲਬ ਬੱਚਤ ਰਹਿ ਗਈ, ਉਹ ਬੋਲਦਾ ਸੀ ਮਤਲਬ ਜੀ। ਹਾਂਜੀ, ਇਹ ਕੋਟ ਫਤਿਹ ਤੋਂ ਆਇਆ ਸੀਗਾ ਜੀ।
ਸਰ, ਕੀ ਲੱਗਦਾ ਕਿ ਉਹਨੇ? ਓਕੇ। ਕੀ?
ਹਾਂਜੀ, ਮੈਨੂੰ ਇੱਥੇ ਕਿਸੇ ਨੇ ਦੱਸਿਆ, ਕਹਿੰਦਾ ਕਿਸੇ ਦੀ ਯਾਰ ਦੋਸਤ ਦੀ ਗੱਡੀ ਮੰਗ ਕੇ ਲੈ ਕੇ ਆਇਆ ਸੀਗਾ ਜੀ ਇਹ।
ਓਕੇ। ਸਰ, ਕੀ ਲੱਗਦਾ ਕਿ ਇਹਨੇ ਦਾਰੂ ਵਗੈਰਾ ਪੀ?
ਮਤਲਬ ਦਾਰੂ ਦੀ ਬੋਤਲ ਤਾਂ ਵਿੱਚ ਹੀ ਪਈ ਸੀ, ਡਰਿੰਕ ਡਰੁੰਕ ਕੀਤੀ ਹੋਈ ਸੀ ਉਹਦੇ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਜਾਨ ਮਾਲ ਦੀ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਬਾਕੀ ਸਾਰਾ ਕੁਝ ਠੀਕ ਹੈ।
ਤੇ ਬਿਲਕੁਲ। ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਵੀ ਇਸ ਦੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ?
ਹਾਂਜੀ, ਨਹੀਂ ਨਹੀਂ।
ਸਰ, ਮੇਰਾ ਨਾਮ ਸੰਦੀਪ ਗੋਇਲ ਹੈ ਜੀ, ਮੈਂ ਸਹਾਰਾ ਜਨ ਸੇਵਾ ਦਾ ਵਰਕਰ ਹਾਂ। ਅੱਜ ਸਵੇਰ ਸਾਡੇ ਸਹਾਰਾ ਕੰਟਰੋਲ ਰੂਮ 'ਚ ਸੁ- ਅਹ ਫੋਨ ਆਇਆ ਵੀ ਬਠਿੰਡਾ ਇੱਧਰ ਤਿੰਨ ਕੋਨੀ ਕੋਲ ਇੱਕ ਐਕਸੀਡੈਂਟ ਹੋਇਆ ਹੈ ਤੇ ਬ- ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਦੀ ਟੀਮ ਮੌਕੇ ਤੇ ਪਹੁੰਚੀ। ਉੱਥੇ ਇੱਕ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ। ਇੱਕ ਕਾਰ ਬ੍ਰਿਕਸ਼ ਨੂੰ ਤੋੜਦੀ ਹੋਈ ਨਿਰੰਕਾਰੀ ਭਵਨ ਕੋਲੇ ਵੱਜੀ ਸੀ, ਜਿਸ ਵਿੱਚ ਕਾਰ ਪੂਰੀ ਤਰ੍ਹਾਂ ਟੁੱਟ ਗਈ ਤੇ ਜ਼ਖਮੀ ਹੋ ਗਿਆ ਸੀ ਕਾਰ ਚਾਲਕ।
ਸਰ, ਕਾਰ ਦੇ ਵਿੱਚ ਕਿੰਨੇ ਜਣੇ ਸੀਗੇ?
ਇੱਕ ਜਾਣਾ ਸੀਗਾ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਸੀ, ਕੋਈ ਸਰ ਪਤਾ ਲੱਗਿਆ ਸਰ?
ਇਹੀ ਭਗਵਾਨਗੜ੍ਹ ਦਾ ਰਹਿਣ ਵਾਲਾ ਸੀਗਾ।
ਤੇ ਨਾਮ ਕੀ ਹੈ ਸਰ?
ਨਾਮ ਉਹਦਾ ਹੀ ਸੀਗਾ ਨਾਮ ਉਹਦਾ ਹੀ ਰਾਜਵਿੰਦਰ ਸਿੰਘ ਸੀਗਾ।
ਸਰ, ਕਿੱਥੋਂ ਤੋਂ? ਭਗਵਾਨਗੜ੍ਹ ਦਾ ਰਹਿਣ ਵਾਲਾ ਸੀ?
ਹਾਂਜੀ ਹਾਂਜੀ।
ਤੇ ਕਿੰਨੇ ਕੁ ਸੱਟਾਂ ਵੱਜੀਆਂ?
ਸੱਟਾਂ ਹੀ ਮੂੰਹ ਤੇ ਸੀਗੀ, ਚਰੇਟਾਂ ਹੀ ਵੱਜੀਆਂ ਖੈਰ।
ਤੇ ਕੋਈ ਹੋਰ ਵੀ ਐਕਸੀਡੈਂਟ ਉਹਦੇ ਨਾਲ ਹੋਇਆ ਸੀ ਜਾਂ ਇਕੱਲੀ ਉਹ ਗੱਡੀ ਤੋਂ ਟਕਰਾਈ ਹੈ?
ਨਹੀਂ, ਬਸ ਉਹੀ ਹੋਇਆ ਸੀ ਗੱਡੀ।
ਤੇ ਕਿੰਨੀ ਕੁ ਸਪੀਡ ਹੋ ਸਕਦੀ ਹੈ ਜਿਹੜੀ ਇੰਨੀ ਹੋਈ ਹੈ ਤੁਹਾਡੇ ਹਿਸਾਬ ਨਾਲ?
ਸਪੀਡ ਦਾ ਹੀ ਹਾਈਵੇ ਰੋਡ ਤੇ ਤੇਜ਼ ਹੁੰਦੀ ਹੈ ਜੀ, ਬਸ ਜਿਸ ਹਿਸਾਬ ਨਾਲ ਐਕਸੀਡੈਂਟ ਹੋਇਆ ਉਸ ਹਿਸਾਬ ਨਾਲ ਤਾਂ ਜ਼ਿਆਦਾ ਸਪੀਡ ਲੱਗਦੀ ਹੈ।
ਅੱਛਾ ਜੀ।